ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel ਤੇ। ਅੱਜ ਦੀ ਵੀਡੀਓ ਇੱਕ ਗੁੰਮ ਹੋਏ ਬੱਚੇ ਬਾਰੇ ਆ ਤੇ ਮੇਰੀ ਬੇਨਤੀ ਆ ਕਿ ਪਲੀਜ਼ ਧਿਆਨ ਦੇ ਨਾਲ ਦੇਖਿਓ ਤੇ ਸੁਣਿਓ, ਹਨਾ। ਤੇ ਜੇ ਕਿਸੇ ਨੂੰ ਕਿਤੇ ਵੀ ਇਹ ਬੱਚਾ ਦਿਸਦਾ ਆ ਤਾਂ ਪਲੀਜ਼ insaniyat ਦੇ ਨਾਤੇ ਵੀਰ ਹੋਣਾਂ ਦੇ ਨਾਲ ਸੰਪਰਕ ਜ਼ਰੂਰ ਕਰਿਓ। ਵੀਰ ਹੋਣਾਂ ਦਾ ਨੰਬਰ ਆ ਵੀਡੀਓ ਦੇ ਵਿੱਚ ਚੱਲਦਾ ਪਿਆ ਤੇ ਮੈਂ ਇੱਕ ਵਾਰ ਤੁਹਾਨੂੰ ਬੋਲ ਕੇ ਵੀ ਉਹ ਨੰਬਰ ਦੱਸ ਦਾਂਗੀ। ਤੇ ਚਲੋ ਹੁਣ ਆਪਾਂ ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਵੀਡੀਓ ਸ਼ੁਰੂ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਬਹੁਤ ਜ਼ਰੂਰੀ ਵੀਡੀਓ ਆ ਜੀ। ਤੁਸੀਂ ਅਨੇਕਾਂ ਵੀਡੀਓ ਦਿਨ ਦੇ ਵਿੱਚ ਦੇਖਦੇ ਹੋ, ਪਰ ਇਹਨੂੰ ਦੇਖ ਕੇ ਅੱਗੇ ਨਾ ਕੱਢਿਓ। ਸਾਡੀ ਇਹ
ਬਿਲਕੁਲ, ਅਸੀਂ ਦਿਨ ਦੇ ਵਿੱਚ ਬਹੁਤ ਸਾਰੀਆਂ ਵੀਡੀਓਜ਼ ਦੇਖਦੇ ਹਾਂ, ਹਨਾ, ਤੇ ਸਕਰੋਲ ਕਰੀ ਜਾਂਦੇ ਹਾਂ ਅੱਗੇ ਦੀ ਅੱਗੇ, ਤੇ ਅਸੀਂ ਇੱਦਾਂ ਦੀਆਂ ਵੀਡੀਓਜ਼ ਵੱਲ, ਇੱਦਾਂ ਦੀਆਂ ਚੀਜ਼ਾਂ ਵੱਲ ਧਿਆਨ ਨਹੀਂ ਦਿੰਦੇ ਹੈਗੇ। ਤੇ ਮੈਨੂੰ ਲੱਗਦਾ ਹੁੰਦਾ ਵੀ insaniyat ਆ ਜਿਹੜਾ ਉਹ ਸਭ ਤੋਂ ਵੱਡਾ ਧਰਮ ਆ, ਹਨਾ, insaniyat ਤੋਂ ਉੱਪਰ ਕੁਛ ਨਹੀਂ ਹੈਗਾ। ਤੇ ਜੇ ਆਪਾਂ ਕੁਛ ਬਾਹਲਾ ਨਹੀਂ ਕਰ ਸਕਦੇ, ਹਨਾ, ਤੇ ਆਪਣੇ ਇੰਨੇ ਕੁ ਕਰਨ ਦੇ ਨਾਲ ਜੇ ਕਿਸੇ ਦਾ ਕਿਸੇ ਨੂੰ ਬੱਚਾ ਮਿਲ ਜਾਂਦਾ ਆ ਤਾਂ ਮੈਨੂੰ ਨਹੀਂ ਲੱਗਦਾ ਕਿ ਇਸ ਤੋਂ ਵੱਡਾ ਕੋਈ ਪੁੰਨ ਆ, ਹਨਾ, ਜਾਂ ਇਸ ਤੋਂ ਵੱਡੀ ਕੋਈ ਸੇਵਾ ਆ।
ਬੇਨਤੀ, ਇਸ ਬੱਚੇ ਦੀ ਜ਼ਿੰਦਗੀ ਦਾ ਸਵਾਲ ਆ। 14 ਸਾਲ ਦਾ ਇਹ ਬੱਚਾ ਤਜਿੰਦਰ ਸਿੰਘ ਨਾਮ ਆ ਜੀ, ਪਿਛਲੇ ਕਈ ਦਿਨਾਂ ਤੋਂ ਘਰ ਤੋਂ ਲਾਪਤਾ। ਦੇਖੋ ਤੁਸੀਂ ਪਹਿਚਾਣ, ਬੱਚੇ ਦੇ ਸਿਰ ਤੇ ਕੇਸ ਨੇ, ਜਿਹੜਾ ਗੋਰਾ ਰੰਗ ਆ, ਪਰ ਬੱਚਾ ਬੋਲ ਨਹੀਂ ਸਕਦਾ, ਬੋਲ ਕੇ ਆਪਣੀ ਪ੍ਰੋਬਲਮ ਨਹੀਂ ਦੱਸ ਸਕਦਾ। ਕਈ ਦਿਨਾਂ ਤੋਂ ਲਾਪਤਾ ਜੀ। ਬੱਚੇ ਦੀ 14 ਕੁ ਸਾਲ ਉਮਰ ਆ ਔਰ
ਤੇਜਿੰਦਰ ਸਿੰਘ ਬੱਚੇ ਦਾ ਨਾਂ ਆ ਤੇ ਬੱਚੇ ਨੇ ਸਿਰ ਤੇ ਕੇਸ ਰੱਖੇ ਹੋਏ ਆ। ਬੱਚਾ ਬੋਲ ਨਹੀਂ ਸਕਦਾ, ਬਟ ਇਹ ਨਹੀਂ ਹੈਗਾ ਕਿ ਬੱਚਾ ਮੈਂਟਲੀ ਅਪਸੈਟ ਆ, ਸਿਰਫ ਉਹਨੂੰ ਬੋਲਣ ਦੀ ਦਿੱਕਤ ਆ। ਉੱਦਾਂ ਬੱਚਾ ਬਿਲਕੁਲ ਮਤਲਬ ਨਾਰਮਲ ਆ ਉਹ, ਉੱਦਾਂ ਦੀ ਉਹਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਗੀ, ਸਿਰਫ ਇੱਕ ਬੋਲ ਨਹੀਂ ਸਕਦਾ। ਕਿਉਂਕਿ ਮੈਨੂੰ ਤਾਂ ਪਤਾ ਇਸ ਗੱਲ ਬਾਰੇ, ਮੈਂ ਕੱਲ੍ਹ ਇੰਸਟਾਗ੍ਰਾਮ ਅਕਾਊਂਟ ਤੇ ਵੀ ਇੱਕ ਮਤਲਬ ਸਟੋਰੀ ਪਾਈ ਸੀਗੀ ਇਸ ਬੱਚੇ ਦੀ।
ਪਰਿਵਾਰ ਦੇ ਬਹੁਤ ਬੁਰੇ ਹਾਲਾਤ ਬਣ ਜਾਂਦੇ ਨੇ ਜਦੋਂ ਘਰਾਂ ਦੇ ਵਿੱਚ ਬੱਚੇ ਨਾ ਹੋਣ ਔਰ ਬੱਚੇ ਹੋਣ ਦੇ ਬਾਵਜੂਦ ਵੀ ਘਰੇ ਨਾ ਲੱਭਣ।
ਬਿਲਕੁਲ ਵੀਰੇ, ਬਿਲਕੁਲ। ਬੱਚਾ 2 ਮਿੰਟ, ਹਨਾ, ਅੱਖਾਂ ਤੋਂ ਉਰੇ ਪਰੇ ਹੋ ਜਾਵੇ, ਅੰਨ੍ਹੇ ਹੋ ਜਾਈਦਾ ਆ ਕਿ ਸਾਡਾ ਬੱਚਾ ਸਾਨੂੰ ਦਿਸਦਾ ਕਿਉਂ ਨਹੀਂ। ਤੇ ਇਹ ਬੱਚਾ ਤਾਂ ਫੇਰ ਕਈ ਦਿਨਾਂ ਤੋਂ ਲਾਪਤਾ ਆ, ਹਨਾ, ਤੇ ਮੈਂ ਸਮਝ ਸਕਦੀ ਹਾਂ ਕਿ ਪਰਿਵਾਰ ਦੀ ਕੀ ਕੰਡੀਸ਼ਨ ਹੋ ਸਕਦੀ ਆ।
ਕਿੱਥੇ ਗਿਆ ਬੱਚਾ, ਕਿਸੇ ਨੇ ਕਿਡਨੈਪ ਕੀਤਾ ਜਾਂ ਬੱਚਾ ਲਾਪਤਾ ਹੋ ਗਿਆ ਜਾਂ ਕਿਸੇ ਨੇ ਘਰ ਦੇ ਵਿੱਚ ਕੈਦ ਕੀਤਾ, ਕਿਉਂਕਿ ਅਸੀਂ ਬੰਧੂਆ ਮਜ਼ਦੂਰਾਂ ਨੂੰ ਛੁਡਵਾਉਂਦੇ ਹਾਂ। ਅਸੀਂ ਤਾਂ ਇਹੀ ਸੋਚਾਂਗੇ ਵੀ ਬੱਚਾ ਕਿਸੇ ਦੇ ਘਰ ਦੇ ਵਿੱਚ ਆ ਜਾਂ ਕਿਸੇ ਨੇ ਚੱਕ ਕੇ ਬੱਚਾ ਵੇਚਤਾ। ਸਾਡੀ ਇਹ ਬੇਨਤੀ ਆ, ਤੁਸੀਂ ਇਹਨੂੰ ਇੰਨਾ ਕੁ ਸ਼ੇਅਰ ਕਰ ਦਿਓ ਵੀਡੀਓ ਨੂੰ, ਤਾਂ ਕਿ ਬੱਚੇ ਦੀ ਪਹਿਚਾਣ ਹੋ ਜੇ। ਬਹੁਤ ਜਲਦੀ ਆਪਾਂ ਬੱਚੇ ਨੂੰ
ਮੇਰੀ ਇਹ ਵੀਡੀਓ ਨਾ ਕੋਈ ਰਿਐਕਸ਼ਨ ਵੀਡੀਓ ਨਹੀਂ ਹੈਗੀ। ਮੈਨੂੰ ਕਈਆਂ ਨੇ ਕਹਿਣਾ ਕਿ ਇਹ ਵੀਡੀਓ ਤੁਸੀਂ ਨਾਰਮਲ ਵੀ ਪਾ ਸਕਦੇ ਸੀ। ਬਿਲਕੁਲ ਪਾ ਸਕਦੇ ਸੀ, ਪਰ ਇਸ ਵੀਡੀਓ ਦੇ ਵਿੱਚ ਮੈਂ ਆਪਣੇ ਵਿਚਾਰ ਇਸ ਕਰਕੇ ਐਡ ਕੀਤੇ ਨੇ ਕਿਉਂਕਿ ਮੈਂ ਇਹ ਵੀਰ ਹੋਣਾਂ ਦੀਆਂ ਵੀਡੀਓਜ਼ ਦੇਖਦੀ ਰਹਿੰਦੀ ਹਾਂ, ਹਨਾ। ਤੇ ਮਤਲਬ ਇਹ ਵੀਰ ਹੋਣੀ ਬੱਚਿਆਂ ਨੂੰ ਛੁਡਾਉਂਦੇ ਨੇ। ਬਹੁਤ ਮੰਦਬੁੱਧੀ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਤਕੜੇ ਤਕੜੇ ਘਰ ਆਪਣੇ ਘਰਾਂ ਦੇ ਵਿੱਚ ਕੰਮ ਕਰਵਾਉਂਦੇ ਨੇ ਉਹਨਾਂ ਤੋਂ, ਹਨਾ। ਤੇ ਉਹਨਾਂ ਦੀ ਕੰਡੀਸ਼ਨ ਬਹੁਤ ਜ਼ਿਆਦਾ ਬੁਰੀ ਹੁੰਦੀ ਹੈ ਤੇ ਇਹ ਵੀਰ ਹੋਣੀ ਛੁਡਾ ਕੇ ਲਿਆਉਂਦੇ ਆ। ਸੋ ਇਸ ਕਰਕੇ ਮੈਂ ਥੋੜ੍ਹੇ ਜਿਹੇ ਆਪਣੇ ਵਿਚਾਰ ਨੇ ਜਿਹੜੇ ਉਹ ਪੇਸ਼ ਕੀਤੇ ਨੇ। ਮਕਸਦ ਮੇਰਾ ਇਹੀ ਹੈ ਕਿ ਉਹ ਬੱਚਾ ਵਾ ਜਿਹੜਾ ਉਹ ਲੱਭ ਜਾਵੇ ਤੇ ਆਪਣੇ ਪਰਿਵਾਰ ਨੂੰ ਮਿਲ ਜਾਵੇ।
ਔਰ ਪਰਿਵਾਰ ਦੇ ਹਵਾਲੇ ਕਰੀਏ। ਸਾਡੇ ਨਾਲ ਵੀਰ ਹੋਣੀ ਖੜ੍ਹੇ ਨੇ, ਵੀਰ ਉਹਨਾਂ ਦੇ ਪਰਿਵਾਰ ਦਾ ਬੱਚਾ ਜੀ, ਬੱਚਾ ਬਿਲਕੁਲ ਗੂੰਗਾ। ਤੁਸੀਂ ਸ਼ੇਅਰ ਕਰਿਓ। ਬੱਚੇ ਦਾ ਨਾਮ ਹੈਗਾ ਤਜਿੰਦਰ ਸਿੰਘ। ਬੱਚਾ ਪੋਤਾ ਬਹਾਦਰ ਸਿੰਘ ਦਾ ਇਹ ਪੋਤਾ ਜੀ ਬੱਚਾ। ਪਿੰਡ ਹੈਗਾ ਕਸਬਾ ਭੁਰਾਲ, ਜ਼ਿਲ੍ਹਾ ਕਿਹੜਾ ਵੱਜਦਾ ਜੀ? ਮਲੇਰਕੋਟਲੇ ਜ਼ਿਲ੍ਹੇ ਦਾ।
ਕਸਬਾ ਭਰਾਲ ਪਿੰਡ ਦਾ ਬੱਚਾ ਹੈ ਜੀ, ਜ਼ਿਲ੍ਹਾ ਮਲੇਰਕੋਟਲਾ ਆ। ਬਹਾਦਰ ਸਿੰਘ ਬੱਚੇ ਦੇ ਦਾਦੇ ਦਾ ਨਾਂ ਆ ਤੇ ਉਸ ਬੱਚੇ ਦਾ ਨਾਂ ਤਜਿੰਦਰ ਸਿੰਘ ਆ। 14 ਸਾਲ ਬੱਚੇ ਦੀ ਉਮਰ ਆ। ਗੂੰਗਾ ਆ ਬੱਚਾ, ਬੋਲ ਨਹੀਂ ਸਕਦਾ, ਪਰ ਇਹ ਨਹੀਂ ਹੈਗਾ ਕਿ ਉਹ ਬੱਚਾ ਮੈਂਟਲੀ ਅਪਸੈਟ ਆ, ਬਿਲਕੁਲ ਨਾਰਮਲ ਆ ਬੱਚਾ।
ਇਹ ਬੱਚਾ ਜੀ 23 ਤਰੀਕ 12ਵਾਂ ਮਹੀਨਾ 2025 ਤੋਂ ਲਾਪਤਾ ਜੀ। ਅੱਜ ਪੂਰਾ ਇੱਕ ਹਫ਼ਤਾ ਹੋ ਚੁੱਕਿਆ। ਪਰਿਵਾਰ ਨੇ ਹਰ ਇੱਕ ਥਾਂ ਤੇ ਲੱਭਿਆ, ਪੁਲਿਸ ਰਿਪੋਰਟ ਕਰਾਈ, ਪਰ ਇਹ ਬੱਚੇ ਦੀ ਕਿਤੇ ਵੀ ਕੋਈ ਸ਼ੂਹ ਨਹੀਂ ਮਿਲੀ, ਕਿਤੇ ਵੀ ਕੋਈ ਬੱਚਾ।
ਤੁਸੀਂ ਦੇਖੋ, 23 ਤਰੀਕ ਦਾ ਬੱਚਾ ਗੁੰਮ ਹੋਇਆ ਵਿਆ। ਅੱਜ 29 ਤਰੀਕ ਨੂੰ ਮੈਂ ਵੀਡੀਓ ਬਣਾ ਰਹੀ ਹਾਂ ਤੇ ਮੈਂ ਕੋਈ ਇਹਦੇ ਤੇ ਜ਼ਿਆਦਾ ਸਮਾਂ ਨਹੀਂ ਲਾਊਂਗੀ। ਜਦੋਂ ਹੀ ਵੀਡੀਓ ਬਣਦੀ ਆ, ਮੈਂ ਨਾਲ ਦੀ ਨਾਲ ਅਪਲੋਡ ਕਰ ਦੇਣੀ ਆ, ਹੈ ਨਾ, ਕਿਉਂਕਿ ਹੋ ਸਕਦਾ ਕੋਈ ਮੇਰੀ ਵੀਡੀਓ ਦੇਖ ਕੇ ਕਿਸੇ ਨੇ ਬੱਚੇ ਨੂੰ ਦੇਖਿਆ ਹੋਵੇ, ਹੈ ਨਾ, ਜਾਂ ਫਿਰ ਵੀਰ ਹੋਣਾਂ ਦੀ ਵੀਡੀਓ ਦੇਖ ਕੇ ਕਿਸੇ ਨੇ ਬੱਚੇ ਨੂੰ ਦੇਖਿਆ ਹੋਵੇ। ਤੇ ਜਿੰਨੀ ਕੁ ਆਪਣੇ ਤੋਂ ਮਦਦ ਹੋ ਸਕਦੀ ਆ, ਆਪਾਂ ਕਰੀਏ। ਕੱਲ੍ਹ ਵੀਰ ਹੋਣਾਂ ਨੇ ਇਹ ਵੀਡੀਓ ਪਾਈ ਸੀ ਤੇ ਤੁਸੀਂ ਦੇਖ ਲਓ ਵੀ ਕਿੰਨੇ ਦਿਨ ਹੋ ਗਏ ਬੱਚੇ ਨੂੰ ਗੁੰਮ ਹੋਏ ਨੂੰ।
ਨਹੀਂ ਪਤਾ ਲੱਗਿਆ ਵੀ ਇੱਥੇ ਆ ਬੱਚਾ। ਸਾਡੀ ਇਹ ਬੇਨਤੀ ਆ, ਤੁਸੀਂ ਆਲੇ ਦੁਆਲੇ ਸ਼ਹਿਰਾਂ 'ਚ, ਆਲੇ ਦੁਆਲੇ ਆਪਣੇ ਕੰਮ ਕਿਤੇ ਨਾ ਕਿਤੇ ਬਾੜਿਆਂ 'ਚ ਧਿਆਨ ਰੱਖੋ। ਇੱਕ ਤੁਹਾਨੂੰ ਜ਼ਰੂਰੀ ਚੀਜ਼ ਦੱਸ ਦਈਏ, ਬੱਚਾ ਮੈਂਟਲੀ ਨਹੀਂ ਹੈਗਾ, ਇਹ ਬੱਚਾ ਦਿਮਾਗੀ ਬਿਲਕੁਲ ਸਹੀ ਆ, ਬਸ ਬੋਲਦਾ ਨਹੀਂ ਹੈਗਾ। ਹੁਣ ਹੋਇਆ ਕੀ ਇਹਦੇ ਨਾਲ, ਕੀ ਘਟਨਾ ਵਾਪਰੀ, ਕਿਸੇ ਨੇ ਕੀ ਇਹੋ ਜਿਹੀ ਘਟਨਾ, ਤੁਸੀਂ ਸਾਰੇ ਸਮਝਦਾਰ ਹੋ, ਅਸੀਂ ਕੀ ਬੋਲ ਕੇ ਤੁਹਾਨੂੰ ਸੰਗਤਾਂ ਨੂੰ ਦੱਸੀਏ। ਬਹੁਤ ਕੁਝ ਹੋ ਜਾਂਦਾ ਇਦਾਂ ਦੇ ਬੱਚਿਆਂ ਦੇ ਨਾਲ ਜਿਹੜੇ ਬੋਲਦੇ ਨਹੀਂ ਹੁੰਦੇ।
ਬਿਲਕੁਲ, ਮੈਂ ਨਾ ਵੀਰ ਹੋਣਾਂ ਦੀਆਂ ਵੀਡੀਓਜ਼ ਦੇਖਦੀ ਰਹਿੰਦੀ ਹਾਂ। ਕਈ ਵਾਰੀ ਕੀ ਹੁੰਦਾ ਨਾ, ਕਈ ਪਰਿਵਾਰਾਂ ਦੇ ਵਿੱਚ ਮਤਲਬ ਲੈ ਆਉਂਦੇ ਨੇ ਇੱਦਾਂ ਦੇ ਬੱਚਿਆਂ ਨੂੰ ਜਿਹੜੇ ਮੰਦਬੁੱਧੀ ਹੁੰਦੇ ਨੇ ਜਾਂ ਜਿਹੜੇ ਬੋਲ ਨਹੀਂ ਸਕਦੇ ਹੁੰਦੇ, ਹੈ ਨਾ, ਤੇ ਉਹ ਛੋਟਿਆਂ ਹੁੰਦਿਆਂ ਨੂੰ ਲੈ ਕੇ ਆਉਂਦੇ ਆ ਤੇ ਵੀਰ ਹੋਣੀ ਜਦੋਂ ਉਹਨਾਂ ਨੂੰ ਲੈ ਕੇ ਆਉਂਦੇ ਆ, ਉਹ ਵਿਚਾਰੇ ਬੁੱਢੇ ਹੋਏ ਪਏ ਹੁੰਦੇ ਆ। ਠੀਕ ਹੈ, ਉਹਨਾਂ ਦੀ ਜਵਾਨੀ ਵੀ ਉੱਦਾਂ ਹੀ ਲੰਘ ਜਾਂਦੀ ਆ, ਉਹਨਾਂ ਦਾ ਬਚਪਨ ਵੀ ਉੱਦਾਂ ਹੀ ਲੰਘ ਜਾਂਦਾ ਤੇ ਬੁੱਢੇ ਹੋਏ ਉਹ ਵੀਰ ਹੋਣਾਂ ਨੂੰ ਮਿਲਦੇ ਆ। ਮੈਂ ਬਹੁਤ ਸਾਰੇ ਇੱਦਾਂ ਦੇ ਕੇਸ ਦੇਖੇ ਨੇ, ਹੈ ਨਾ। ਤੇ ਮੈਂ ਕਹਿੰਦੀ ਹਾਂ, ਲਾਹਨਤ ਆ ਉਹਨਾਂ ਲੋਕਾਂ ਨੂੰ ਜਿਹੜੇ ਇੱਦਾਂ ਦੇ ਬੱਚਿਆਂ ਨੂੰ ਬੰਦੀ ਬਣਾ ਕੇ ਰੱਖਦੇ ਨੇ, ਹੈ ਨਾ। ਉਹੋ ਜਿਹੇ ਲੋਕਾਂ ਦੇ ਵਿੱਚ ਬਿਲਕੁਲ ਹੀ insaniyat ਮਰੀ ਹੁੰਦੀ ਆ, ਉਹਨਾਂ ਨੂੰ ਰੱਬ ਦਾ 1% ਵੀ ਖੌਫ ਨਹੀਂ ਹੁੰਦਾ। ਐਡੇ ਘਟੀਆ ਸੋਚ ਦੇ ਬੰਦੇ ਹੁੰਦੇ ਨੇ ਉਹ।
ਬਹੁਤ ਕੁਝ ਹੋ ਜਾਂਦਾ। ਸਾਡੀ ਇਹ ਬੇਨਤੀ ਹੱਥ ਜੋੜ ਕੇ, ਅਸੀਂ ਇੰਨਾ ਪ੍ਰੈਸ਼ਰ ਕਦੇ ਨਹੀਂ ਪਾਉਂਦੇ ਸੰਗਤਾਂ ਤੇ। ਅਸੀਂ ਕਹਿੰਦੇ ਹਾਂ ਵੀ ਸਾਡੀ ਮਿਹਨਤ ਪੱਲੇ ਪੈ ਜੇ, ਅਸੀਂ ਇਸ ਬੱਚੇ ਨੂੰ ਬੜੀ ਜਲਦੀ ਘਰੇ ਮੋੜ ਲਈਏ। ਤੁਹਾਡੀ ਇਸ ਵੀਡੀਓ ਦੇ ਨਾਲ, ਸ਼ੇਅਰ ਕਰਨ ਦੇ ਨਾਲ ਤੁਸੀਂ ਆਪਣੇ ਆਲੇ ਦੁਆਲੇ ਸ਼ਹਿਰ, ਆਲੇ ਦੁਆਲੇ ਜ਼ਰੂਰ ਧਿਆਨ ਰੱਖੋ। ਬੜੀਆਂ ਅਸੀਂ ਕਲੀਅਰ ਫੋਟੋਆਂ ਲਾਈਆਂ ਨੇ ਉੱਪਰ।
ਬਿਲਕੁਲ, ਬੱਚੇ ਦੀ ਜਿਹੜੀ ਫੋਟੋ ਆ ਉਹ ਆਪਣੀ ਵੀਡੀਓ ਦੇ ਉੱਪਰ ਵੀ ਚੱਲ ਰਹੀ ਆ, ਹਨਾ। ਤੇ ਜੇ ਕਿਸੇ ਨੂੰ ਕਿਤੇ ਵੀ ਉਹ ਬੱਚਾ ਮਿਲਦਾ ਆ, ਹਨਾ, ਪਲੀਜ਼ ਵੀਰ ਹੋਣਾਂ ਦੇ ਨਾਲ ਸੰਪਰਕ ਜ਼ਰੂਰ ਕਰੋ। ਵੀਰ ਹੋਣਾਂ ਦਾ ਜਿਹੜਾ ਨੰਬਰ ਆ ਉਹ ਸਕਰੀਨ ਦੇ ਉੱਪਰ ਚੱਲਦਾ ਪਿਆ ਆ।
ਔਰ ਅਸੀਂ ਦੱਸਣਾ ਚਾਹੁੰਦੇ ਹਾਂ, ਉੱਪਰ ਸੰਸਥਾ ਦੇ ਨੰਬਰ ਆ ਰਹੇ ਨੇ ਜੀ, ਤੁਸੀਂ ਉਹਨਾਂ ਤੇ ਸਾਨੂੰ ਸੰਪਰਕ ਕਰੋ, ਦੱਸੋ। ਜੇ ਕਿਤੇ ਵੀ ਤੁਹਾਨੂੰ ਭੁਲੇਖਾ ਵੀ ਪੈਂਦਾ ਤਾਂ ਸਾਨੂੰ ਉਹ ਵੀ ਦੱਸੋ, ਤਾਂ ਕਿ ਅਸੀਂ ਆ ਕੇ ਖੁਦ ਜਿਹੜਾ ਆ ਕੇ ਦੇਖਣ ਉੱਥੇ ਪਹੁੰਚ ਜਾਂਗੇ, ਅਸੀਂ ਟੀਮ ਪਹੁੰਚਦੀ ਕਰ ਦਾਂਗੇ। ਜੇ ਤੁਸੀਂ ਕਿਤੇ ਕਹੋਗੇ ਵੀ ਸਾਨੂੰ ਭੁਲੇਖਾ ਪੈ ਗਿਆ ਭਾਈ ਬੱਚੇ ਦਾ, ਅਸੀਂ ਤਾਂ ਉੱਥੇ ਟੀਮ ਪਹੁੰਚਦੀ ਹੋਊ ਤੁਹਾਡੇ ਕੋਲੇ।
ਵੀਰ ਹੋਣਾਂ ਦਾ ਜਿਹੜਾ ਨੰਬਰ ਆ ਨਾ, ਉਹ ਵੀਡੀਓ ਦੇ ਵਿੱਚ ਚੱਲੀ ਜਾਂਦਾ। ਮੈਂ ਇੱਕ ਵਾਰ ਬੋਲ ਕੇ ਤੁਹਾਨੂੰ ਦੱਸ ਦਿੰਨੀ ਆ, 7307000085। ਇਹ ਵੀਰ ਹੋਣਾਂ ਦੀ ਸੰਸਥਾ ਦਾ ਨੰਬਰ ਆ। ਜੇ ਤੁਹਾਨੂੰ ਕਿਤੇ ਵੀ, ਜਿੱਥੇ ਤੁਸੀਂ ਕੰਮ ਕਰਦੇ ਹੋ ਜਾਂ ਜਿੱਥੇ ਤੁਸੀਂ ਰਹਿੰਦੇ ਹੋ, ਤੁਹਾਨੂੰ ਕਿਤੇ ਵੀ ਬੱਚਾ ਦਿਸਦਾ ਤਾਂ ਤੁਸੀਂ ਸਿਰਫ ਇਸ ਨੰਬਰ 'ਤੇ ਕਾਲ ਕਰਕੇ ਦੱਸਣਾ ਆ। ਚਾਹੇ ਤੁਹਾਨੂੰ ਭੁਲੇਖਾ ਪੈਂਦਾ ਆ, ਉਸ ਬੱਚੇ ਵਰਗਾ ਲੱਗਦਾ ਆ, ਹਨਾ। ਤੇ ਦੂਜੀ ਗੱਲ, ਪਲੀਜ਼ ਕਿਸੇ ਤੋਂ ਡਰਨਾ ਨਹੀਂ ਹੈਗਾ, ਠੀਕ ਹੈ। ਮੈਂ ਫੇਰ ਦੁਬਾਰਾ ਇਹੀ ਗੱਲ ਕਹਿੰਦੀ ਹਾਂ ਕਿ insaniyat ਆ ਜਿਹੜੀ, ਉਹ ਸਭ ਤੋਂ ਵੱਡਾ ਧਰਮ ਆ, ਹਨਾ। ਕਿਸੇ ਤੋਂ ਡਰਨਾ ਨਹੀਂ ਹੈਗਾ, ਤੁਹਾਡਾ ਕੋਈ ਕਿਤੇ ਨਾਂ ਨਹੀਂ ਆਊਗਾ ਜੇ ਤੁਸੀਂ ਨਹੀਂ ਕਿਸੇ ਨੂੰ ਸ਼ੋਅ ਕਰਨਾ ਚਾਹੁੰਦੇ। ਕਈ ਵਾਰੀ ਕੀ ਹੁੰਦਾ ਨਾ, ਸਾਡੇ ਆਂਢ ਗੁਆਂਢ ਦੇ ਵਿੱਚ ਹੀ ਕੋਈ ਇੱਦਾਂ ਦਾ ਕੰਮ ਕਰਦਾ ਹੁੰਦਾ ਤੇ ਸਾਨੂੰ ਇਹ ਹੁੰਦਾ ਕਿ ਸਾਡਾ ਆਪਸ ਦੇ ਵਿੱਚ ਵੈਰ ਨਾ ਪੈ ਜਾਵੇ, ਹਨਾ। ਤਾਂ ਇੱਦਾਂ ਦੀ ਕੋਈ ਗੱਲ ਨਹੀਂ, ਜੇ ਤੁਸੀਂ ਆਪਣਾ ਨਾਂ ਨਹੀਂ ਦੱਸਣਾ ਚਾਹੁੰਦੇ ਤੇ ਵੀਰ ਹੋਣੀ ਉਸ ਚੀਜ਼ ਨੂੰ ਗੁਪਤ ਵੀ ਰੱਖ ਲੈਣਗੇ। ਪਰ ਪਲੀਜ਼ ਜੇ ਤੁਹਾਨੂੰ ਕਿਤੇ ਵੀ ਬੱਚਾ ਦਿਸਦਾ ਤੁਹਾਡੇ ਆਂਢ ਗੁਆਂਢ 'ਚ ਨੇੜੇ ਤੇੜੇ, ਤੇ ਵੀਰ ਹੋਣਾਂ ਨੂੰ ਸੰਪਰਕ ਜ਼ਰੂਰ ਕਰੋ।
ਅਸੀਂ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਜ਼ਿਲ੍ਹਾ ਪਟਿਆਲਾ ਵੱਲੋਂ ਇਹ ਵੀਡੀਓ ਸਾਂਝੀ ਕੀਤੀ ਹੈ। ਅਸੀਂ ਤੁਹਾਡੇ ਅੱਗੇ ਅਰਦਾਸ ਇਹ ਕਰਦੇ ਹਾਂ ਵੀ ਬੱਚਾ ਤੁਸੀਂ ਘਰੇ ਮੋੜਨਾ, ਸਾਰੇ ਭੈਣ ਭਰਾਵਾਂ ਨੇ, ਯੂਥ ਨੇ, ਤੁਸੀਂ ਇਹਨੂੰ ਵੀਡੀਓ ਨੂੰ ਇੰਸਟਾਗ੍ਰਾਮ, ਯੂਟਿਊਬ, ਫੇਸਬੁੱਕ ਜਿੱਥੇ ਮਰਜ਼ੀ ਸ਼ੇਅਰ ਕਰ ਦਿਓ, ਹਿੰਮਤ ਨਾਲ ਸ਼ੇਅਰ ਕਰੋ ਤਾਂ ਕਿ ਆਪਾਂ ਕੱਲ੍ਹ ਤੱਕ ਬੱਚੇ ਨੂੰ ਘਰੇ ਮੋੜ ਲਈਏ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਫਰਜ਼ ਸੇਵਾ ਸੁਸਾਇਟੀ ਲਚਕਾਣੀ ਪਿੰਡ ਆ ਵੀਰ ਹੋਣਾਂ ਦਾ, ਪਟਿਆਲਾ ਜ਼ਿਲ੍ਹਾ ਦੇ ਵਿੱਚ ਇਹ ਵੀਰ ਸੁਸਾਇਟੀ ਸੰਸਥਾ ਵਾ ਜਿਹੜੀ ਚਲਾ ਰਹੇ ਨੇ। ਤੇ ਬੇਨਤੀ ਆ ਤੁਹਾਡੇ ਚਰਨਾਂ ਦੇ ਵਿੱਚ ਵੀਰ ਹੋਣਾਂ ਵੱਲੋਂ ਵੀ ਤੇ ਮੇਰੇ ਵੱਲੋਂ ਵੀ, ਹਨਾ, ਕਿ ਜਿੱਥੇ ਵੀ ਇਹ ਬੱਚਾ ਦਿਸਦਾ ਆ, ਵੀਰ ਹੋਣਾਂ ਦੇ ਨਾਲ ਸੰਪਰਕ ਕਰੋ, ਆਪਣਾ ਫਰਜ਼ ਸਮਝ ਕੇ ਸੰਪਰਕ ਕਰੋ, ਹਨਾ। ਤੇ ਵੱਧ ਤੋਂ ਵੱਧ ਮੇਰੀ ਬੇਨਤੀ ਆ ਵੀ ਵੀਡੀਓ ਨੂੰ ਸ਼ੇਅਰ ਕਰੋ, ਹਨਾ, ਤਾਂ ਕਿ ਬੱਚਾ ਜਿਹੜਾ ਉਹ ਜਲਦੀ ਤੋਂ ਜਲਦੀ ਆਪਣੇ ਪਰਿਵਾਰ ਨੂੰ ਮਿਲ ਸਕੇ। ਤੇ ਠੀਕ ਹੈ ਜੀ, ਇੱਥੇ ਆਪਾਂ ਵੀਡੀਓ the and ਕਰਦੇ ਹਾਂ ਤੇ ਜਲਦੀ ਮਿਲਦੇ ਹਾਂ ਜੀ। ਖਿਆਲ ਰੱਖਿਓ ਆਪਣਾ, ਰੱਬ ਰਾਖਾ, ਧੰਨਵਾਦ।